ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਆਪਾਂ ਬਣਾਉਣ ਲੱਗੇ ਹਾਂ ਕਾਫ ਵਾਲੀ ਬਾਂਹ ਦਾ ਡਿਜ਼ਾਈਨ, ਜਿਹੜਾ ਗੁਲਾਈ ਦੇ ਵਿੱਚ ਕੱਟ ਪੈਂਦਾ ਹੁੰਦਾ ਉਹ ਵਾਲੀ ਬਾਂਹ ਬਣਾ ਕੇ ਤਿਆਰ ਕਰਨੀ ਆ ਆਪਾਂ। ਸਭ ਤੋਂ ਪਹਿਲਾਂ ਆਪਾਂ ਬਾਂਹ ਲੈ ਲਈ, ਆਪਣਾ ਕਮੀਜ਼ ਹੈ ਜੀ, ਮੈਚਿੰਗ ਸੂਟ ਆ, ਇਹਦੇ ਨਾਲ ਵਾਈਟ ਕਲਰ ਦੀ ਸਲਵਾਰ ਆ। ਹੁਣ ਜਿੰਨੀ ਲੰਬਾਈ ਇਹਦੀ ਹੈਗੀ ਆ ਇਸ ਤਰ੍ਹਾਂ ਉਨੀ ਆਪਾਂ ਬੁਕਰਮ ਵੀ ਲੈ ਲਾਂਗੇ। 15, 7.5 ਆਊਗਾ ਦੂਰਾ ਇਸ ਤਰ੍ਹਾਂ, ਠੀਕ ਹੈ ਜੀ। ਇਹਨੂੰ ਹੁਣ ਕਰ ਦਿੰਦੇ ਆਪਾਂ ਕਟਿੰਗ। ਇਹਨੂੰ ਨਾ ਇੱਥੋਂ ਵਿਚਕਾਰੋਂ ਆਪਾਂ ਕੱਟਾਂਗੇ। ਕੱਟ ਕੇ ਇਹਦੇ ਆਪਾਂ ਦੋ ਹਿੱਸੇ ਕਰ ਲਏ, ਤਾਂ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਥੇ ਗਲਾਈ। ਇਸ ਤਰ੍ਹਾਂ ਗਲਾਈ ਪਾਵਾਂਗੇ। ਹੁਣ ਇਹਨੂੰ ਆਪਾਂ ਕੱਪੜੇ ਦੇ ਉੱਤੇ ਇਸ ਤਰ੍ਹਾਂ ਐਵੇਂ ਕਰਕੇ ਲਾ ਲਿਆਵਾਂਗੇ। ਅਲੱਗ-ਅਲੱਗ ਲਾਉਣੀਆਂ, ਇਕੱਠੀਆਂ ਨਹੀਂ ਲਾਉਣੀਆਂ ਜੀ। ਇਹ ਆਪਾਂ ਅੱਡ ਅੱਡ ਬਣਾ ਕੇ ਤਿਆਰ ਕਰਾਂਗੇ, ਠੀਕ ਆ। ਐਸ ਆਪਾਂ ਵਾਈਟ ਕੱਪੜੇ ਤੇ ਲਾ ਲਈਏ ਤੇ ਆਹ ਆਪਾਂ ਲੈਸ ਵੀ ਲਾਉਣੀ ਹੈ ਇਹਦੇ ਨਾਲ, ਉਹ ਵੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਲਾਵਾਂਗੇ। ਆਹ ਦੇਖ ਸਕਦੇ ਹੋ ਜੀ ਤੁਸੀਂ, ਇਸ ਤਰ੍ਹਾਂ ਆਪਾਂ ਜਿਹੜੀ ਕਫ ਆਪਣੀ ਕੱਟੀ ਸੀ ਉਹ ਇਸ ਤਰ੍ਹਾਂ ਕੱਪੜੇ ਤੇ ਲਾ ਲਿਆਂਦੀ। ਇਹਨੂੰ ਹੁਣ ਆਪਾਂ ਸੈਂਟਰ ਦੇ ਵਿੱਚੋਂ ਕੱਟ ਦਾਂਗੇ ਤੇ ਇਸ ਤਰ੍ਹਾਂ ਆਪਾਂ ਜਿਹੜਾ ਕੱਪੜਾ ਦੂਰ ਸੀ ਇੱਧਰ ਕਰ ਲਈ ਸੀ, ਇਹਨੂੰ ਆਪਾਂ ਇਸ ਤਰ੍ਹਾਂ ਕੱਟ ਦਾਂਗੇ। ਹੁਣ ਆਪਾਂ ਇੱਥੋਂ ਸਿਲਾਈ ਲਾਵਾਂਗੇ। ਸਿਲਾਈ ਹੈ ਜਿਹੜੀ ਆਪਾਂ ਬੁਕਰਮ ਦੇ ਉੱਤੇ ਨਹੀਂ ਚੜਨ ਦੇਣੀ, ਇਹਦੇ ਨਾਲ ਨਾਲ ਲਾਵਾਂਗੇ। ਇਹ ਆਪਾਂ ਤੁਹਾਨੂੰ ਚੌੜਾਈ ਦੱਸ ਦਈਏ ਜੀ, ਭੁੱਲ ਗਏ ਸੀ ਦੱਸਣੀ ਕਫ ਦੀ ਕਿੰਨੀ ਹੈ, 2.25 ਇੰਚ ਹੈ। ਇਹ ਪੇਸਟਿੰਗ ਵਾਲੀ ਬੁਕਰਮ ਸੀ। ਇਸ ਤਰ੍ਹਾਂ ਅੱਗੇ ਤਾਂ ਇਹਦੇ ਜੋੜ ਆ ਜਾਊਗਾ ਆਪਣਾ, ਦੂਰ ਆ ਗਈ ਕੱਪੜੇ ਦੀ, ਇੱਧਰੋਂ ਵੀ ਇਸੇ ਤਰ੍ਹਾਂ ਲਾ ਲਾਂਗੇ। ਲਾ ਕੇ ਇਹਦੀ ਹੁਣ ਕਰ ਦਾਂਗੇ ਸਾਈਡ ਤੋਂ ਕਟਿੰਗ। ਹੁਣ ਇਹਨੂੰ ਸਿੱਧਾ ਕਰ ਲਾਂਗੇ। ਸਿੱਧਾ ਕਰਕੇ ਨਾ ਇਹਦੇ ਆਪਾਂ ਇੱਥੇ ਸਿਲਾਈ ਲਾ ਲਾਂਗੇ ਇਹਦੇ ਉੱਪਰ। ਫਿਰ ਨਾ ਬਾਹਰ ਨੂੰ ਨਹੀਂ ਨਿਕਲਦਾ ਆਪਣਾ ਕੱਪੜਾ ਜਿਹੜਾ ਹੇਠਾਂ ਹੁੰਦਾ। ਉਸੇ ਤਰ੍ਹਾਂ ਹੀ ਇੱਧਰਲੇ ਪਾਸੇ।
ਚੰਗੀ ਤਰ੍ਹਾਂ ਗੋਲਾਈ ਨਾ ਬਾਹਰ ਕੱਢ ਕੇ ਚੰਗੀ ਤਰ੍ਹਾਂ ਸਿਉਣ ਲਾਓ। ਆਪਾਂ ਜਦੋਂ ਕੋਈ ਕੰਮ ਕਰਦੇ ਹਾਂ, ਪੂਰੀ ਸਫਾਈ ਨਾਲ ਕਰੋ, ਫੇਰ ਹੀ ਸੋਹਣਾ ਲੱਗਦਾ ਜੀ। ਹੁਣ ਆਪਾਂ ਇਹਦੇ ਸੈਂਟਰ 'ਚ ਲਾ ਲੈਂਦੇ ਹਾਂ ਟੱਕ ਬਾਂਹ ਦੇ, ਇੱਥੇ ਲਾ ਲਿਆ ਟੱਕ। ਸਿੱਧ ਪੁੱਠ ਆਪਾਂ ਚੈੱਕ ਕਰ ਲੈਣੀ ਹੈ। ਲਾਉਣ ਲੱਗੇ ਤੁਸੀਂ ਧਿਆਨ ਰੱਖਣਾ ਵੀ ਦੋਨੇ ਆਪਣੇ ਪੇਸਟਿੰਗ ਵਾਲਾ ਪਾਸਾ ਉੱਪਰ ਆਉਣਾ ਚਾਹੀਦਾ ਤੇ ਦੋਨੇ ਐਵੇਂ ਆਪਣੇ ਕਟਾਂ ਸਹੀ ਹੋਣੀ ਚਾਹੀਦੀ ਹੈ ਗੋਲਾਈ। ਹੁਣ ਆਹ ਆਪਣਾ ਸਿੱਧਾ ਪਾਸਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਇੱਥੇ ਰੱਖ ਲਾਂਗੇ। ਇਹਦੇ ਉੱਪਰ ਲਾ ਦਾਂਗੇ ਸਿਲਾਈ। ਸਿਲਾਈ ਜਿਹੜੀ ਆਪਾਂ ਉਹ ਧਿਆਨ ਨਾਲ ਲਾਉਣੀ ਹੈ। ਜੇ ਜਿੰਨੀ ਸਪੇਸ ਛੱਡੀ ਹੈ ਤੁਸੀਂ ਬੁਕਰਮ ਦੇ, ਜੇ ਉੱਪਰ ਸਿਲਾਈ ਲਾਉਣ ਲੱਗੇ ਆ ਤਾਂ ਉਨੀ ਉਨੀ ਉੱਪਰ ਦੇਖ ਕੇ ਲਾਓ ਜਾਂ ਤੁਸੀਂ ਨਿਸ਼ਾਨ ਲਾ ਲਓ। ਇੱਥੋਂ ਆਪਾਂ ਚੰਗੀ ਤਰ੍ਹਾਂ ਦੋ ਸਿਲਾਈਆਂ ਲਾ ਦਾਂਗੇ ਤਾਂ ਕਿ ਬਾਹਰ ਨਾ ਨਿਕਲੇ। ਹੁਣ ਇੱਧਰ ਵੀ ਆਹ ਆਪਣਾ ਪੁੱਠਾ ਪਾਸਾ ਜੀ, ਇਹਦਾ ਕਫ ਦਾ ਪੁੱਠੀ ਹੈ ਤੇ ਬਾਂਹ ਆਪਣੀ ਸਿੱਧੀ ਹੈ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਸਿੱਧਾ ਕਰਕੇ ਇਹਦੇ ਉੱਪਰ ਇੱਥੇ ਸਿਲਾਈ ਲਾ ਦਾਂਗੇ। ਇਹ ਸਿਲਾਈ ਆਪਾਂ ਬਾਂਹ ਵਾਲੇ ਕੱਪੜੇ ਤੇ ਲਾਉਣੀ ਹੈ, ਕਫ ਤੇ ਨਹੀਂ। ਹੁਣ ਜਿਹੜੀ ਆਪਣੀ ਲੈਸ ਸੀ, ਇਹਨੂੰ ਆਪਾਂ ਨਾ ਇਸ ਤਰ੍ਹਾਂ ਇਹਦੇ ਉੱਪਰ ਇੱਥੇ ਰੱਖ ਕੇ ਇਦਾਂ ਸਿੱਧੀ ਲਾ ਦਾਂਗੇ। ਜੇ ਤੁਸੀਂ ਇੱਧਰ ਵੀ ਲਾ ਸਕਦੇ ਹੋ ਇਸ ਤਰ੍ਹਾਂ, ਐਵੇਂ ਵੀ ਡਿਜ਼ਾਈਨ ਬਣ ਜੂਗਾ ਤੇ ਉਵੇਂ ਵੀ ਲਾ ਸਕਦੇ ਹੋ, ਬਟ ਆਪਾਂ ਵੀ ਇਸੇ ਤਰ੍ਹਾਂ ਹੀ ਕਫ ਦੇ ਉੱਤੇ ਹੀ ਲਾਵਾਂਗੇ। ਇੱਥੇ ਰੱਖ ਕੇ ਇੱਕ ਸਿਲਾਈ ਲਾ ਦਾਂਗੇ ਇਹਦੇ ਉੱਪਰ।
ਇੱਥੋਂ ਜਦੋਂ ਮੋੜਨੀ ਹੈ ਨਾ ਤੁਸੀਂ, ਇਸ ਤਰ੍ਹਾਂ ਸੂਈ ਵਿੱਚ ਰੱਖਿਆ ਕਰੋ, ਫਿਰ ਆਪਣੀ ਚੁੰਡ ਹੋਈ, ਕੱਪੜੇ ਦੀ ਹੋਈ, ਲੈਸ ਦੀ ਹੋਈ, ਬਹੁਤ ਵਧੀਆ ਮੁੜਦੀ ਹੈ। ਇੱਧਰ ਵੱਲ ਨੂੰ ਮੋੜ ਲਾਂਗੇ ਹੁਣ। ਹੌਲੀ ਹੌਲੀ ਧਿਆਨ ਨਾਲ ਆਸਤੇ ਆਸਤੇ ਸਿਲਾਈ ਲਾਓ। ਜਿਹੜੀ ਫਾਲਤੂ ਲੈਸ ਆ, ਉਹ ਆਪਾਂ ਕਰ ਦਾਂਗੇ ਇੱਥੋਂ ਕਟਿੰਗ। ਦੇਖ ਸਕਦੇ ਹੋ ਜੀ ਤੁਸੀਂ, ਆਪਣਾ ਬਾਂਹ ਦਾ ਕਫ ਵਾਲਾ, ਕੱਟ ਕਫ ਵਾਲਾ ਡਿਜ਼ਾਈਨ ਬਣ ਕੇ ਤਿਆਰ ਆ। ਦੇਖ ਕੇ ਦੱਸਿਓ ਤੁਸੀਂ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਆਪਣਾ ਦੂਸਰਾ ਚੈਨਲ ਆ ਜੀ, ਜਸਪ੍ਰੀਤ ਬਾਲਟੀ ਕੁਕਿੰਗ ਚੈਨਲ ਆ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਉਹਨੂੰ ਵੀ ਸਪੋਰਟ ਕਰੋ ਜੀ ਉਸੇ ਤਰ੍ਹਾਂ ਹੀ। ਉਹਦੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਲੈ ਕੇ ਆਉਂਦੇ ਆ। ਜਿਹੜੀ ਵੀ ਰੈਸਪੀ ਤੁਸੀਂ ਸਿੱਖਣੀ ਹੋਈ, ਪੁੱਛਣੀ ਹੋਈ, ਕਮੈਂਟ ਕਰਕੇ ਦੱਸ ਸਕਦੇ ਹੋ, ਉਹੀ ਆਪਾਂ ਰੈਸਪੀ ਤੁਹਾਡੇ ਵਾਸਤੇ ਬਣਾ ਕੇ ਹਾਜ਼ਰ ਕਰਾਂਗੇ ਜੀ। ਠੀਕ ਆ, ਇੱਧਰ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਣੇ ਬਾਂਹ ਦੇ ਉੱਤੇ ਆਪਣਾ ਡਿਜ਼ਾਈਨ ਆ ਜਾਊਗਾ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀਆਂ ਭੈਣਾਂ ਬਹੁਤ ਸਾਰੇ ਸੋਹਣੇ ਸੋਹਣੇ ਕਮੈਂਟ ਕਰਦੀਆਂ, ਧੰਨਵਾਦ ਉਹਨਾਂ ਭੈਣਾਂ ਦਾ ਬਹੁਤ ਬਹੁਤ।